मंदिर सिद्ध श्री बाबा बालक नाथ जी रामनगर कांगड़ा कॉलोनी की ओर से 46वीं विशाल यात्रा परमजीत बाबा और कंवलजीत जी सेवादार की अध्यक्षता में बसों, कारों से बड़ी संख्या में संगतें झूमती गाती रवाना हुई। ये यात्रा पीर निगाहें, शाह तलाई, दियोट सिद्ध गुफा, महाकालेश्वर, ज्वाला जी, बगलामुखी, चामुंडा देवी होती हुई वापस अमृतसर लौटेगी। ये यात्रा 3 दिन की रहेगी। Nine Shades की ओर से हमारी यही कामना है कि ये यात्रा इसी तरह चलती रहे और संगतें मुरादें पाती रहें। जय श्री बाबा बालक नाथ जी।
ਥੋੜਾ ਖੁੱਲ੍ਹ ਕੇ, ਥੋੜਾ ਖੁੱਲ੍ਹ ਕੇ, ਥੋੜਾ ਖੁੱਲ੍ਹ ਕੇ, ਖੁੱਲ੍ਹ ਜਾਓ, ਖੁੱਲ੍ਹ ਜਾਓ।
ਹਰੀ ਬਾਬਾ ਜੀ ਤੁਹਾਡੀ ਸਦਾ।
ਅੱਜ 46ਵੀਂ ਯਾਤਰਾ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਤੇ ਜਾ ਰਹੀ ਹੈ ਔਰ ਬਾਬਾ ਜੀ ਦੇ ਚਰਨਾਂ 'ਚ ਸਾਰੀ ਸੰਗਤ ਨੇ ਬਾਬਾ ਜੀ ਦਾ ਸ਼ੁਕਰੀਆ ਅਦਾ ਕਰਨ ਜਾ ਰਹੇ ਹੈ, ਕਿਉਂਕਿ ਬਾਬਾ ਜੀ ਸਭ ਦੇ ਭੰਡਾਰੇ ਭਰਦੇ ਆ, ਝੋਲੀਆਂ ਭਰਦੇ ਆ, ਕਿਰਪਾ ਕਰਦੇ ਆ, ਹਮੇਸ਼ਾ ਹੀ ਆਪਣੇ ਭਗਤਾਂ ਦਾ, ਸੰਗਤਾਂ ਦਾ ਸਾਥ ਦਿੰਦੇ ਹੈਗੇ ਮੇਰੇ ਪੌਣਾਹਾਰੀ ਬਾਬਾ ਜੀ। ਤੇ ਇਹ ਜਿੰਨੇ ਵੀ ਬਾਬਾ ਜੀ ਦੇ ਸੇਵਾਦਾਰ, ਬਾਬਾ ਜੀ ਦੇ ਸੰਗਤਾਂ ਬਾਬਾ ਜੀ ਦੇ ਦਰ ਤੇ ਜਾ ਕੇ ਰਲ ਮਿਲ ਕੇ ਸੇਵਾ ਕਰਦੀਆਂ ਔਰ ਸੱਚੇ ਮਨ ਨਾਲ। ਤੇ ਬਾਬਾ ਜੀ ਦਾ ਜਾਂਦੇ ਹੀ ਉੱਥੇ ਅੱਜ ਵਿਸ਼ਾਲ ਲੰਗਰ ਹੋਣਾ, ਸਾਰੀ ਸੰਗਤਾਂ ਨੂੰ ਲੰਗਰ ਪਾਣੀ ਛਕਾਇਆ ਜਾਏਗਾ। ਈਵਨ ਕਿ ਬਾਹਰ ਜੋ ਵੀ ਸੰਗਤ ਜਿਹੜੀ ਆਉਂਦੀ ਹੈ, ਸਾਰੇ ਲੰਗਰ ਭੰਡਾਰੇ ਛਕਾਏ ਜਾਣਗੇ। ਅੱਜ ਬਾਬਾ ਜੀ ਦੇ ਚਰਨਾਂ ਦੇ ਵਿੱਚ ਸ਼ਾਹ ਤਲਾਈ ਸੰਗਤ ਠਹਿਰੇਗੀ। ਸਵੇਰੇ ਤੜਕੇ ਬਾਬਾ ਜੀ ਦੇ ਗੁਫਾ ਵੱਲ ਜਾਣਾ ਅਸੀਂ ਤੇ ਬਾਬਾ ਜੀ ਦੇ ਚਰਨਾਂ 'ਚ ਨਮਸਕਾਰ ਕਰਨਾ ਅਸੀਂ, ਆਪਣੀਆਂ ਭੁੱਲਾਂ, ਆਪਣੀਆਂ ਗਲਤੀਆਂ ਦੀ ਮਾਫੀ ਮੰਗਣੀ ਹੈ। ਤੇ ਹਮ ਬਾਬਾ ਜੀ ਨੂੰ ਸਦਾ ਹੀ ਇਹੀ ਕਹਿਣਾ ਕਿ ਬਾਬਾ ਜੀ, ਸਾਡੇ ਨਿਮਾਣਿਆਂ ਕੋਲੋਂ, ਬੱਚਿਆਂ ਕੋਲੋਂ ਗਲਤੀਆਂ ਨਾ ਹੋਣ, ਕੋਈ ਭੁੱਲ ਨਾ ਹੋਵੇ, ਅਸੀਂ ਕਿਸੇ ਦਾ ਦਿਲ ਨਾ ਦੁਖਾ ਸਕੀਏ। ਤੇ ਬਾਬਾ ਜੀ ਮੇਰੇ ਪੌਣਾਹਾਰੀ ਬਾਬਾ ਜੀ ਸਾਰਿਆਂ ਦੀ ਪੁਕਾਰਾਂ ਸੁਣਦੇ ਆ, ਕਿਰਪਾ ਕਰਦੇ ਆ। ਜੈਕਾਰਾ ਪੌਣਾਹਾਰੀ ਦਾ।
ਬੋਲ ਸਾਚੇ ਦਰਬਾਰ
ਕੀ। ਆਪਣੀਆਂ ਚਾਰ ਬੱਸਾਂ ਜਾ ਰਹੀਆਂ, ਬਾਕੀ ਸੰਗਤ ਹੋਰ ਵੀ ਨਾਲ ਜਾ ਰਹੀ ਹੈ।
ਜੈਕਾਰੇ ਲਾਉਂਦੇ ਨੱਚਦੇ।
ਜੈਕਾਰਾ ਪੌਣਾਹਾਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਪੌਣਾਹਾਰੀ ਬਾਬਾ ਜੀ ਤੁਹਾਡੀ ਸਦਾ। ਜੈਕਾਰਾ ਮੇਰੇ ਗੁਰੂ ਮਹਾਰਾਜ ਜੀ ਦਾ।
ਹਰੀ ਦੇ ਦਵਾਰੇ ਪਾਲਾ ਭੰਗੜਾ।
ਸਾਡਾ ਬੈਗ ਕਿੱਥੇ ਆ? ਆ ਬੱਸ ਚ ਰੱਖ, ਇਹ ਚ ਲਿਆ।
ਸਾਨੂੰ ਹਰ ਸਾਲ ਬਾਬਾ ਜੀ ਬੜੇ ਪਿਆਰ ਦੇ ਨਾਲ ਲੈ ਕੇ ਜਾਂਦੇ ਨੇ। ਸਾਨੂੰ ਹਮੇਸ਼ਾ ਉਡੀਕ ਰਹਿੰਦੀ ਹੈ ਕਿ ਕਦੋਂ ਸਾਡੀ ਸਾਲਾਨਾ ਯਾਤਰਾ ਆਵੇ ਤੇ ਕਦੋਂ ਅਸੀਂ ਬਾਬਾ ਜੀ ਦੇ ਮੰਦਿਰ 'ਤੇ ਜਾਈਏ ਤੇ ਉਹਨਾਂ ਦੇ ਦਰਸ਼ਨ ਪਾਈਏ। ਜੈ ਬਾਬੇ ਦੀ।
ਬਾਬਾ ਜੀ ਦੇ ਜਾ ਰਹੇ ਹਾਂ ਅਸੀਂ ਯਾਤਰਾ ਲੈ ਕੇ। ਹਰ ਸਾਲ ਬਾਬਾ ਜੀ ਦੇ ਦਰਸ਼ਨਾਂ ਲਈ ਆਪਾਂ ਜਾਂਦੇ ਹਾਂ, ਸਾਰੀ ਸੰਗਤ ਜਾਂਦੀ ਹੈ ਤੇ ਬੜੀ ਹੀ ਆਨੰਦ ਆਉਂਦਾ ਹੈ ਤੇ ਬਾਬਾ ਜੀ ਆਸਾਂ ਮੁਰਾਦਾਂ ਵੀ ਪੂਰੀਆਂ ਕਰਦੇ ਸਾਰਿਆਂ ਦੀਆਂ। ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬਾਲਕ ਨਾਥ ਜਾ ਰਹੇ ਹਾਂ, ਸਭ ਦੀ ਮਨੋਕਾਮਨਾ ਪੂਰੀ ਕਰ।
ਮੰਦਿਰ ਸਿੱਧ ਬਾਬਾ ਬਾਲਕ ਨਾਥ ਰਾਮਨਗਰ ਕਾਂਗੜਾ ਕਲੋਨੀ ਦੇ ਸਾਰੇ ਸੇਵਾਦਾਰ ਨੇ। ਸਾਰੇ ਸੇਵਾਦਾਰਾਂ ਨੂੰ ਤਾਂਘ ਰਹਿੰਦੀ ਹੈ ਬਾਬਾ ਜੀ ਦੀ ਯਾਤਰਾ ਦੀ। ਇਸ ਸਾਲ ਵੀ 25, 26, 27 ਅਪ੍ਰੈਲ ਯਾਤਰਾ ਲੈ ਕੇ ਜਾ ਰਹੇ ਨੇ ਮੰਦਿਰ ਤੋਂ। ਬੱਸਾਂ, ਗੱਡੀਆਂ, ਮੋਟਰਸਾਈਕਲ, ਸਾਰਿਆਂ ਨੂੰ ਬਹੁਤ ਖੁਸ਼ੀ ਹੈ ਬਾਬਾ ਜੀ ਦੀ ਯਾਤਰਾ ਦੀ। ਹਰ ਕੋਈ ਆਪਣੇ ਪਰਿਵਾਰ ਦੇ ਨਾਲ ਇਸ ਯਾਤਰਾ 'ਚ ਸ਼ਾਮਲ ਹੈ, ਨਾਲ ਜਾਣ ਨੂੰ ਤਿਆਰ ਹੈ। ਜਾ ਰਹੇ ਹਾਂ ਅੱਜ ਬਾਬਾ ਜੀ ਦੇ ਮੱਥਾ ਟੇਕਣ ਵਾਸਤੇ। ਚਮੁੰਡਾ ਦੇਵੀ, ਜਵਾਲਾ ਜੀ, ਬਗਲਾਮੁਖੀ ਮਾਤਾ ਦੇ ਦਰਸ਼ਨ ਕਰਕੇ ਇਤਵਾਰ ਵਾਪਸ ਆਏਗੀ ਸੰਗਤ ਸਾਰੀ। ਜੈਕਾਰਾ ਪੌਣਾਹਾਰੀ ਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਚਲੋ ਚੱਲੀਏ, ਗੁਲਾਬੀ ਰੁੱਤਾਂ ਆਈਆਂ, ਪੌਣਾਹਾਰੀ ਨੇ ਚਿੱਠੀਆਂ ਪਾਈਆਂ। ਚਲੋ ਚੱਲੀਏ, ਗੁਲਾਬੀ ਰੁੱਤਾਂ ਆਈਆਂ, ਪੌਣਾਹਾਰੀ ਨੇ ਚਿੱਠੀਆਂ ਪਾਈਆਂ। ਓ ਦੂਧਾ ਧਾਰੀ ਨੇ ਚਿੱਠੀਆਂ ਪਾਈਆਂ, ਓ ਪੌਣਾਂ ਵਾਲੇ ਨੇ ਚਿੱਠੀਆਂ ਪਾਈਆਂ। ਓ ਚਲੋ ਚੱਲੀਏ, ਗੁਲਾਬੀ ਰੁੱਤਾਂ ਆਈਆਂ, ਪੌਣਾਹਾਰੀ ਨੇ ਚਿੱਠੀਆਂ ਪਾਈਆਂ। ਜੈਕਾਰਾ ਪੌਣਾਹਾਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ।